ਕਹਿੰਦੇ 84 ਕਦਮਾਂ ਦਾ ਪੁਲ ਲੰਘ ਕੇ ਗੁਰੂ ਰਾਮਦਾਸ ਮਹਾਰਾਜ ਦੇ ਕੋਲ ਆਇਆ, ਭਲਿਆ, ਤੇਰੇ ਗੁਰੂ ਰਾਮਦਾਸ ਜੀ ਨੇ ਤੈਨੂੰ ਸੀਨੇ ਨਾਲ ਲਾ ਕੇ ਇੱਕ ਬਚਨ ਦਿੱਤਾ। ਕਿਹੜਾ ਬਚਨ? ਕਿ ਵੇਖ ਸਿੱਖਾ, ਮੇਰੇ ਘਰ ਨੂੰ ਸੋਨਾ ਲੱਗਾ। ਬੋਲੋ ਸਤਨਾਮ ਸ੍ਰੀ। ਅੱਠੇ ਪਹਿਰ ਉਸ ਘਰ ਦੇ ਵਿੱਚ ਸ਼ਬਦ ਚੱਲਦਾ ਏ ਤੇ ਮੇਰੇ ਪਾਤਸ਼ਾਹ ਦਾ ਹੁਕਮ ਕੀ ਹੈ ਕਿ ਸਿੱਖਾ ਵੇਖ, ਮੇਰੇ ਘਰ ਨੂੰ ਬਾਹਰੋਂ ਸੰਗਤਾਂ ਵੇਂਹਦੀਆਂ ਤੇ ਕਹਿੰਦੀਆਂ ਗੋਲਡਨ ਟੈਂਪਲ, ਸੋਨੇ ਦਾ ਘਰ। ਹੁਣ ਤੇ ਆਪਣੇ ਵੀ ਕਹਿਣ ਲੱਗ ਪਏ, ਤੁਸੀਂ ਨਾ ਕਿਹਾ ਕਰੋ। ਜਦੋਂ ਵੀ ਪੰਜਾਬ ਜਾਣਾ, ਇਹ ਸ਼ਬਦ ਨਹੀਂ ਵਰਤਣਾ, ਮੈਂ ਗੋਲਡਨ ਟੈਂਪਲ ਜਾਣਾ। ਸੋਨੇ ਦੀਆਂ ਇਮਾਰਤਾਂ ਰਾਜੇ ਮਹਾਰਾਜਿਆਂ ਦੀਆਂ ਵੀ ਬਥੇਰੀਆਂ ਸੀ, ਪਰ ਉਹਨਾਂ 'ਚ ਮੌਤ ਪਈ ਨਜ਼ਰ ਆਉਂਦੀ ਹੈ। ਜਦੋਂ ਪਿਆਰੇ ਦੇ ਘਰ ਦੀ ਪਰਕਰਮਾ ਕਰਦੇ ਆ, ਉੱਥੇ ਜ਼ਿੰਦਗੀ ਪਈ ਨਜ਼ਰ ਆਉਂਦੀ ਆ। ਆਖੋ ਗੁਰੂ ਰਾਮਦਾਸ ਮਹਾਰਾਜ ਕੀ ਕਹਿੰਦੇ ਕਿ ਭਾਈ ਮੇਰੇ ਘਰ ਨੂੰ ਸੋਨਾ ਲੱਗਾ, ਮੋਤੀ ਹੀਰੇ ਲੱਗੇ ਆ, ਪਰ ਕਿਉਂ? ਅੰਦਰ ਸ਼ਬਦ ਚੱਲਦਾ ਹੈ। ਤੇ ਸਾਨੂੰ ਕੀ ਹੁਕਮ ਹੈ ਕਿ ਸਿੱਖੋ, ਵੇਖੋ ਮੇਰੇ ਘਰ ਨੂੰ ਸੋਨਾ ਮੋਤੀ ਹੀਰੇ ਲੱਗੇ, ਅੰਦਰ ਸ਼ਬਦ ਹੈ। ਜਿੱਦਣ ਤੁਹਾਡੇ ਘਰ 'ਚ, ਤੁਹਾਡੇ ਬੱਚਿਆਂ 'ਚ, ਤੁਹਾਡੇ ਪਰਿਵਾਰ ਦੇ ਵਿੱਚ ਸ਼ਬਦ ਚੱਲ ਪਿਆ, ਤੁਹਾਡਾ ਘਰ ਵੀ ਸੋਨੇ ਦਾ ਹੋ ਜਾਏਗਾ। ਆਖੋ ਸਤਨਾਮ।